ਮਜ਼ਦੂਰ ਆ, ਉਹਨਾਂ ਨੇ ਕਾਫੀ ਮਤਲਬ ਕਿ ਲੋਕਾਂ ਨੂੰ, ਪੰਜਾਬੀਆਂ ਨੂੰ ਗਲ ਪੈ ਰਿਹਾ, ਇੱਕ ਬੱਚੇ ਨਾਲ ਦੁਸ਼ਕਰਮ ਕੀਤਾ, ਉਹਨੂੰ ਜਾਨੋਂ ਮਾਰਤਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜਿਹੜੇ ਇਹ ਹਰਕਤਾਂ ਬਹੁਤ ਮਾੜੀਆਂ ਹੋ ਰਹੀਆਂ ਨੇ, ਬਿਹਾਰੀਆਂ ਵੱਲੋਂ ਤਾਂ ਹੋਈਆਂ, ਜਿਹੜੀ ਆ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ ਘਟਨਾ, ਬਹੁਤ ਮਾੜੀ ਘਟਨਾ ਵਾਪਰੀ ਹੈ। ਇਹੋ ਜਿਹਾ ਬੰਦਿਆਂ ਨੂੰ ਤਾਂ ਚੁਰਾਹੇ 'ਚ ਖੜ੍ਹਾ ਕੇ ਨਾ ਅੱਗ ਲਾਉਣੀ ਚਾਹੀਦੀ ਹੈ, ਅੱਗ ਤੜਫਦਾ ਫਿਰੀ ਜਾਵੇ। ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਜਿਹਨੇ ਐਡੀ ਮਾੜੀ ਹਰਕਤ ਕੀਤੀ ਹੈ। 6-7 ਸਾਲ ਦਾ ਬੱਚਾ ਹੈ ਜਿਹੜਾ, ਉਹਦੇ ਨਾਲ ਉਹਨਾਂ ਨੇ ਬਹੁਤ ਮਾੜੀ ਹਰਕਤ ਕੀਤੀ ਹੈ। ਸਖਤ ਤੋਂ ਸਖਤ ਸਜ਼ਾ ਇਹਨਾਂ ਲੋਕਾਂ ਨੂੰ ਹੋਵੇ ਤੇ ਤਾਂ ਹੀ ਇਹ ਜਿਹੜੇ ਇਹੋ ਜਿਹਾ ਕੁਕਰਮ ਹੋ ਰਹੇ ਨੇ, ਇਹ ਬਚ ਸਕਦੇ ਨੇ ਲੋਕ। ਅੱਜ ਤਾਂ ਕੋਈ ਵੀ ਸੇਫ ਨਹੀਂ ਹੈਗਾ ਯਾਰ, ਨਿੱਕੇ ਨਿੱਕੇ ਬੱਚੇ ਸੇਫ ਨਹੀਂ। ਆਪਾਂ ਬਿਹਾਰੀਆਂ ਦੀ ਗੱਲ ਕਰਦੇ ਹਾਂ, ਬਿਹਾਰੀਏ ਸਾਡਾ ਨੁਕਸਾਨ ਕਰ ਰਹੇ ਨੇ, ਬਿਹਾਰੀਆਂ ਨੂੰ ਨਹੀਂ ਵੜਨ ਦੇਣਾ ਚਾਹੀਦਾ। ਔਰ ਸਾਨੂੰ ਸੋਚਣਾ ਚਾਹੀਦਾ, ਅਸੀਂ ਵੋਟਾਂ ਲੈਣ ਵਾਸਤੇ ਉਹਨਾਂ ਦੇ ਆਧਾਰ ਕਾਰਡ, ਪੈਨ ਕਾਰਡ, ਵੋਟਾਂ ਬਣਾਉਣ ਵਾਸਤੇ ਸਾਰਾ ਕੁਝ ਕਰ ਦਿੰਦੇ ਹਾਂ। ਇਹਨਾਂ ਨੂੰ ਅਧਿਕਾਰ ਮਿਲੇ ਹੋਏ ਨੇ, ਸਾਨੂੰ ਕੋਈ ਅਧਿਕਾਰ ਨਹੀਂ ਹੈਗਾ। ਦੱਸੋ ਕਿਹੜੀ ਸਟੇਟ ਦੇ ਵਿੱਚ, ਰਾਜਸਥਾਨ ਔਰ ਆਪਣਾ ਜਾ ਕੇ ਕਿਤੇ ਆਪਾਂ ਲੈ ਸਕਦੇ ਹਾਂ ਜ਼ਮੀਨ? ਕਈ ਸਟੇਟਾਂ ਨੇ ਜਿੱਥੇ ਸਾਨੂੰ ਕੋਈ ਅਧਿਕਾਰ ਹੀ ਨਹੀਂ ਹੈਗਾ ਇੱਕ ਮਰਲਾ ਜ਼ਮੀਨ ਵੀ ਖਰੀਦਣ ਦਾ। ਇਹ ਸਾਰਾ ਕੁਝ ਇੱਥੇ ਅਸੀਂ ਆਪ ਹੀ ਇਹਨਾਂ ਦੇ ਨਾਲ ਲੱਗ ਕੇ ਕਰੀ ਜਾਂਦੇ। ਇਹਨਾਂ ਦਾ ਵੀ ਬਿਲਕੁਲ ਆਉਣ, ਕੰਮ ਕਰਨ ਤੇ ਵਾਪਸ ਜਾਣ। ਇਹਨਾਂ ਨੂੰ ਇੱਥੇ ਐ ਨਹੀਂ ਹੋਣਾ ਚਾਹੀਦਾ ਵੀ ਇਹ ਆਧਾਰ ਕਾਰਡ ਬਣਾਉਣ, ਵੋਟਰ ਕਾਰਡ ਬਣਾਉਣ, ਇੱਥੇ ਰਹਿਣ। ਇੱਥੋਂ ਦੇ ਵਸਿੰਦੇ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ ਜਿਹੜੇ ਇਹ ਲੋਕ ਇਦਾਂ ਦੀਆਂ ਹਰਕਤਾਂ ਕਰ ਰਹੇ ਨੇ। ਹੁਣ ਆਪਾਂ ਬਿਹਾਰੀਆਂ ਦੀ ਗੱਲ ਕਰਦੇ ਹਾਂ, ਮਾੜੇ ਨੇ ਬਿਲਕੁਲ, ਉਹਨਾਂ ਨੂੰ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਇੱਥੇ ਰਹਿਣ ਦਾ ਅਧਿਕਾਰ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ। ਹੁਣ ਕੱਲ੍ਹ ਜਿਹੜਾ ਇੱਕ ਕੰਮੇਆਣਾ ਪਿੰਡ ਦੇ ਵਿੱਚ ਵਾਪਰਿਆ ਭਾਣਾ, ਉਹ ਸਾਡੇ ਪੰਜਾਬੀ ਮੁੰਡੇ ਨੇ, ਉਹਨਾਂ ਨੇ ਏਡੀ ਗਲਤ ਹਰਕਤ ਉਹਨਾਂ ਨੇ ਵੀ ਕੀਤੀ, ਇੱਕ ਛੋਟੇ ਜਿਹੇ ਬੱਚੇ, 5 ਸਾਲ ਦੇ ਬੱਚੇ ਨਾਲ ਉਹਨੂੰ ਟੌਫੀਆਂ ਦੇਣ ਦੇ ਚੱਕਰ 'ਚ ਲਿਜਾ ਕੇ ਉਹਦੇ ਨਾਲ ਕੁਕਰਮ ਕੀਤਾ ਹੈ। ਯਾਰ, ਕਿੱਡੀ ਮਾੜੀ ਘਟਨਾ, ਤੁਸੀਂ ਕਿੰਨੇ ਦਰਿੰਦੇ ਬਣ ਚੁੱਕੇ ਹੋ ਯਾਰ, ਕਮਾਲ ਦੀ ਗੱਲ ਹੈ। ਪੰਜਾਬੀ ਜਿਹੜੇ ਨੇ, ਪੰਜਾਬੀ ਇੱਕ ਸੇਵਾ ਸਿਮਰਨ ਦੇ ਵਿੱਚ ਅੱਗੇ ਆਉਂਦੇ ਨੇ। ਪੰਜਾਬੀਆਂ ਦਾ ਨਾਂ ਹੈ ਬਾਹਰ ਆ ਦਿੱਲੀ ਦੇ ਵਿੱਚ, ਦਿੱਲੀ ਵਾਲੇ ਮੋਰਚੇ ਦੇ ਵਿੱਚ ਇੰਟਰਨੈਸ਼ਨਲ ਪੱਧਰ ਦੇ ਉੱਤੇ ਪੰਜਾਬੀਆਂ ਨੇ ਨਾਂ ਖੱਟਿਆ। ਇਹਦੇ ਵਿੱਚ ਤੁਹਾਨੂੰ ਕੀ ਆਖੀਏ ਇਹਨਾਂ ਦੇ? ਮੈਂ ਕਹਿੰਦਾ ਵੀ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਇਹਨਾਂ ਲੋਕਾਂ ਨੂੰ ਦੇਣੀ ਚਾਹੀਦੀ ਹੈ, ਜਿਹੜਾ ਅੱਗੇ ਤੋਂ ਕੋਈ ਵੀ ਇਹੋ ਜਿਹੀ ਹਰਕਤ ਹੈ ਜਿਹੜੀ ਉਹ ਕਰਨ ਦੀ ਜੁਰਤ ਨਾ ਕਰੇ। ਡਟ ਕੇ ਇਹਨਾਂ ਦੇ ਖਿਲਾਫ ਝੰਡਾ ਚੁੱਕਣਾ ਚਾਹੀਦਾ। ਇਹਨਾਂ ਲੋਕਾਂ ਨੂੰ, ਪੰਜਾਬੀ ਬਿਹਾਰੀਆਂ ਨੂੰ ਤਾਂ ਬਾਹਰ ਕੱਢਣਾ ਚਾਹੀਦਾ ਹੈ। ਆਉਣ ਤੇ ਕੰਮ ਕਰਨ, ਉਹਨਾਂ ਦੇ ਇੱਥੋਂ ਦੇ ਵਸਿੰਦੇ ਨਹੀਂ ਹੋਣੇ ਚਾਹੀਦੇ। ਜਿਹੜੇ ਸਾਡੇ ਪੰਜਾਬੀਆਂ ਨੇ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ। ਔਰ ਇਲਾਕੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜਿਵੇਂ ਰੋਟੀ ਬੇਟੀ ਦਾ ਜਿਹੜਾ ਰਿਸ਼ਤਾ ਸੀ, ਉਹ ਖਤਮ ਕਰ ਦਿੰਦੇ ਸੀ, ਇਹਨਾਂ ਪਰਿਵਾਰਾਂ ਨਾਲ ਇਹੋ ਜਿਹਾ ਕੰਮ ਵੀ ਹੋਣਾ ਬੜਾ ਜ਼ਰੂਰੀ ਹੈ। ਬਹੁਤ ਮਾੜੀ ਘਟਨਾ ਵਾਪਰੀਆਂ ਨੇ ਦੋਵੇਂ ਹੀ। Bharti Kisaan Union Shadipur ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ।